ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ।
ਇਹ ਪੂਰਾ ਮਾਮਲਾ ਕੀ ਹੈ ਜਿਹੜਾ ਤੁਸੀਂ ਧਰਨਾ ਵੀ ਲਗਾਇਆ ਹੈ ਤੇ ਇੱਥੇ ਵੀ ਤੁਸੀਂ ਵਿਹਲੇ ਬੈਠੇ ਹੋ ਮੰਡੀਆਂ ਦੇ ਵਿੱਚ?
ਲਿਫਟਿੰਗ ਦਾ ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਮਾਮਲਾ ਇਹ ਹੈਗਾ ਜੀ, ਪਿਛਲੇ ਇੱਕ ਹਫ਼ਤੇ ਤੋਂ ਲੈ ਕੇ ਲਿਫਟਿੰਗ ਦੀ ਜਿਹੜੀ ਹੋ ਰਹੀ ਹੈ ਜੀ, ਉਹ ਨਹੀਂ ਹੋ ਰਹੀ।
ਮਜ਼ਦੂਰ ਏਕਤਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, LBS news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਪਿੰਡ ਈਨਾ ਬਾਜਵਾ ਦੀ ਦਾਣਾ ਮੰਡੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਮਜ਼ਦੂਰ ਨੇ ਜਿਹੜੇ ਬਹੁਤ ਪਰੇਸ਼ਾਨ ਨੇ ਕਿ ਜਿਹੜੀ ਇਹ ਕਿਸਾਨਾਂ ਦੀ ਕਣਕ ਪਈ ਆ ਮੰਡੀਆਂ ਦੇ ਵਿੱਚ, ਉਹਨਾਂ ਦੀ ਲਿਫਟਿੰਗ ਨੂੰ ਲੈ ਕੇ ਪੂਰਾ ਮਾਮਲਾ ਕੀ ਆ ਉਹ ਵੀ ਜਾਣਾਂਗੇ ਤੇ ਇਹਨਾਂ ਨੇ ਜਿਹੜਾ ਧਰਨਾ ਗਾ ਸ਼ੇਰਪੁਰ ਕਸਬਾ ਦੇ ਵਿੱਚ ਲਗਾਇਆ ਹੋਇਆ, ਪੂਰੀ ਗੱਲਬਾਤ ਕਰਦੇ। ਇਹ ਪੂਰਾ ਮਾਮਲਾ ਕੀ ਹੈ ਜਿਹੜਾ ਤੁਸੀਂ ਧਰਨਾ ਵੀ ਲਗਾਇਆ ਹੈ ਤੇ ਇੱਥੇ ਵੀ ਤੁਸੀਂ ਵਿਹਲੇ ਬੈਠੇ ਹੋ ਮੰਡੀਆਂ ਦੇ ਵਿੱਚ?
ਮਾਮਲਾ ਇਹ ਹੈਗਾ ਜੀ, ਪਿਛਲੇ ਇੱਕ ਹਫ਼ਤੇ ਤੋਂ ਲੈ ਕੇ ਲਿਫਟਿੰਗ ਦੀ ਜਿਹੜੀ ਹੋ ਰਹੀ ਹੈ ਜੀ, ਉਹ ਨਹੀਂ ਹੋ ਰਹੀ। ਲਿਫਟਿੰਗ ਲੇਟ ਹੋ ਰਹੀ ਹੈ ਜੀ। ਜੋ ਇੰਸਪੈਕਟਰ ਸੀ ਜੀ, ਉਹ ਬੋਲੀ ਲਗਾ ਕੇ ਚਲੇ ਗਏ ਨੇ। ਆ ਤੁਸੀਂ ਦੇਖ ਰਹੇ ਹੋ ਜੀ ਕਿਵੇਂ ਪਈਆਂ ਨੇ ਬੋਰੀਆਂ। ਇਹ ਧੁੱਪ ਦੇ ਵਿੱਚ ਇਹਨਾਂ ਦਾ ਜੀ ਵਜਨ ਵੀ ਘਟ ਰਿਹਾ ਹੈਗਾ, ਉਹ ਵਜਨ ਵੀ ਸਾਰਾ ਲੇਬਰ ਤੇ ਹੀ ਪੈ ਰਿਹਾ ਜੀ। ਲਿਫਟਿੰਗ ਦਾ ਇੰਸਪੈਕਟਰਾਂ ਲਵੇ ਕੋਈ ਖਾਸ ਪ੍ਰਬੰਧ ਨਹੀਂ ਜੀ, ਗੱਡੀਆਂ ਨਹੀਂ ਆ ਰਹੀਆਂ। ਇਸ ਕਾਰਨ ਜੀ ਬਹੁਤ ਲੇਟ ਲਿਫਟਿੰਗ ਹੁੰਦੀ ਹੈਗੀ। ਦੇਖ ਲਓ ਜੀ, ਜਿਵੇਂ ਕਿ ਜ਼ਿਮੀਂਦਾਰ ਭਰਾ ਆਪਣੇ ਸਾਰੇ ਹੀ ਆਪਣੀ ਕਣਕ ਬੋਰੀਆਂ 'ਚ ਭਰ ਕੇ ਚਲੇ ਗਏ ਨੇ ਤੇ ਲਿਫਟਿੰਗ ਲੇਟ ਹੋ ਰਹੀ ਹੈ ਜੀ। ਲਿਫਟਿੰਗ ਲੇਟ ਹੋਣ ਕਾਰਨ ਹੀ ਇਹ ਇੰਨੀਆਂ ਪਈਆਂ ਨੇ ਜੀ। ਮਜ਼ਦੂਰ ਸਾਰੀ ਦੁਕਾਨਾਂ ਤੇ 9-9, 10-10 ਬੰਦੇ ਬੈਠੇ ਨੇਗੇ ਜੀ। ਜਿਸ ਦੇ ਕਾਰਨ ਜੀ ਜੇ ਲਿਫਟਿੰਗ ਹੋਵੇ ਜੀ, ਉਹ ਹਰ ਰੋਜ਼ ਦੋ ਦੋ, ਚਾਰ ਚਾਰ ਗੱਡੀਆਂ ਭਰ ਸਕਦੇ ਨੇਗੇ। ਤੇ ਇੱਕ ਹਫ਼ਤੇ ਤੋਂ ਬਸ ਇੱਕ ਜਾਂ ਦੋ ਗੱਡੀਆਂ ਹੀ ਆ ਰਹੀਆਂ ਨੇਗੀਆਂ, ਜਿਹੜੀ ਕੋਈ ਉਹ ਹੁੰਦੀ ਆ। ਜੇ ਲਿਫਟਿੰਗ ਤੇਜ਼ ਹੋਵੇ ਜੀ, ਤਾਂ ਅੱਜ ਨੂੰ ਮੰਡੀ ਖਤਮ ਹੋ ਸਕਦੀ ਹੈ ਜੀ।
ਅੱਛਾ, ਪੂਰਾ ਇੱਕ ਹਫ਼ਤਾ ਹੋ ਗਿਆ ਤੁਹਾਨੂੰ ਇੱਥੇ ਵਿਹਲੇ ਬੈਠਿਆਂ?
ਹਾਂ ਜੀ, ਇੱਕ ਹਫ਼ਤਾ ਹੋ ਗਿਆ। ਇੱਕ ਹਫ਼ਤੇ ਦੇ ਵਿੱਚ ਤੁਸੀਂ ਐਂ ਮੰਨ ਲਓ ਜੀ, ਇੱਕ ਜਾਂ ਦੋ ਗੱਡੀਆਂ ਹੀ ਆ ਰਹੀਆਂ ਨੇਗੀਆਂ। ਉਹ ਮਾੜਾ ਮੋਟਾ ਲਿਫਟਿੰਗ ਹੁੰਦੀ ਹੈ ਜੀ, ਨਹੀਂ ਕਿੱਥੇ ਇੱਕ ਦਿਨ ਦੇ ਵਿੱਚ 10,000 ਜਾਂ 15,000 ਗੱਟੇ ਦੀ ਲਿਫਟਿੰਗ ਹੋਣੀ ਚਾਹੀਦੀ ਹੈ।
ਅੱਛਾ, ਜਿਵੇਂ ਕਿ ਤੁਹਾਡਾ ਸ਼ੇਰਪੁਰ ਧਰਨਾ ਵੀ ਦਿੱਤਾ ਹੋਇਆ, ਤੁਹਾਡੀ ਅੱਧੀ ਟੀਮ ਆ ਜਿਹੜੀ ਧਰਨੇ ਦੇ ਵਿੱਚ ਮੌਜੂਦ ਆ ਤੇ ਉੱਥੇ ਨਹੀਂ ਹਲੇ ਕੋਈ ਗੱਲਬਾਤ ਕੀਤੀ ਉਹਨਾਂ ਨੇ?
ਹਾਂ ਜੀ, ਉੱਥੇ ਵੀ ਧਰਨਾ ਚੱਲ ਰਿਹਾ ਹੈ ਜੀ, ਅਜੇ ਉੱਥੇ ਵੀ ਕੋਈ ਗੱਲਬਾਤ ਰਾਹ ਨਹੀਂ ਪਈ ਹੈਗੀ ਜੀ ਤੇ ਉੱਥੇ ਵੀ ਧਰਨਾ ਚੱਲ ਰਿਹਾ। ਜੇ ਆਉਣ ਵਾਲੇ ਸਮੇਂ 'ਚ ਜੀ ਇਹ ਕੋਈ ਨਹੀਂ ਲਿਫਟਿੰਗ ਦਾ ਹੱਲ ਕਰ ਰਹੇ ਜੀ, ਤਾਂ ਅਸੀਂ ਧਰਨੇ ਨੂੰ ਹੋਰ ਤਿੱਖਾ ਕਰਾਂਗੇ, ਸੰਘਰਸ਼ ਨੂੰ ਹੋਰ ਅੱਗੇ ਵਧਾਵਾਂਗੇ ਜੀ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਅੱਗੇ ਵਧਣ ਤੋਂ ਮਜਬੂਰ ਨਾ ਕਰਨ, ਤਾਂ ਹੋ ਸਕੇ ਵੀ ਇਹ ਆਪਣੀ ਲਿਫਟਿੰਗ ਆ ਜਿਹੜੀ ਜਲਦੀ ਤੋਂ ਜਲਦੀ ਕਰਨ, ਕਿਉਂਕਿ ਹੁਣ ਤਕਰੀਬਨ ਜਿੰਨੇ ਕਿਸਾਨ ਵੀਰ ਸੀਗੇ, ਸਾਰੇ ਹੀ ਆਪਣੀਆਂ ਢੇਰੀਆਂ ਜਿਹੜੀਆਂ ਹੁੰਦੀਆਂ ਨੇਗੀਆਂ, ਸਾਰੀਆਂ ਭਰ ਕੇ ਚਲੇ ਗਏ ਜੀ।
ਆਪਾਂ ਇੰਸਪੈਕਟਰ ਜੋ ਮੰਡੀ ਦੇ ਅਰਜਨ ਸਿੰਘ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਅੱਛਾ ਵੀਰੇ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇੱਕ ਹਫ਼ਤੇ ਤੋਂ ਅਸੀਂ ਇੱਥੇ ਵਿਹਲੇ ਬੈਠੇ ਨੇ, ਪਰ ਪਰੇਸ਼ਾਨੀ ਦਾ ਹੀ ਆ ਜਿਹੜਾ ਇਹ ਕਾਰਨ ਆ।
ਹਾਂਜੀ।
ਤੇ ਤੁਸੀਂ ਹਲਕਾ ਵਿਧਾਇਕ ਤੱਕ ਕੋਈ ਗੱਲ ਪਹੁੰਚਾਈ ਹੋਵੇ?
ਹਲਕਾ ਵਿਧਾਇਕ ਇੱਥੇ ਕੋਈ ਆ ਹੀ ਨਹੀਂ ਰਿਹਾ ਜੀ। ਜਦੋਂ ਵੋਟਾਂ ਦਾ ਟਾਈਮ ਹੁੰਦਾ ਜੀ, ਉਹ ਆਪਣੀਆਂ ਵੋਟਾਂ ਸਮੇਂ ਆਉਂਦੇ ਨੇਗੇ। ਇਸ ਵਾਰ ਕੋਈ ਨਹੀਂ ਆ ਰਿਹਾ ਜੀ। ਇੱਥੇ ਕੋਈ ਵੀ ਆ ਕੇ ਗੱਲਬਾਤ ਨਹੀਂ ਕਰ ਰਿਹਾ, ਨਾ ਕੋਈ ਪੁੱਛ ਰਿਹਾ ਜੀ। ਇੰਸਪੈਕਟਰ ਨੂੰ ਵੀ ਅਸੀਂ ਕਈ ਵਾਰੀ ਉਹ ਕਰਿਆਗਾ ਜੀ, ਤੁਸੀਂ ਲਿਫਟਿੰਗ ਦਾ ਤੇਜ਼ੀ ਨਾਲ ਪ੍ਰਬੰਧ ਕਰੋ, ਉਹ ਵੀ ਨਹੀਂ ਕੋਈ ਇਹ ਗੱਲ ਦਾ ਧਿਆਨ ਦੇ ਰਹੇ ਜੀ।
ਸੋ ਇਹਨਾਂ ਦਾ ਕਹਿਣਾ ਹੈ ਕਿ ਜੇ ਇੱਕ ਹਫ਼ਤਾ ਹੋ ਗਿਆ ਸਾਨੂੰ ਇੱਥੇ ਵਿਹਲੇ ਬੈਠਿਆਂ, ਹਾਲੇ ਤੱਕ ਕੋਈ ਵੀ ਲਿਫਟਿੰਗ ਨਹੀਂ ਹੋਈ। ਅਗਰ ਸਾਡੀ ਇੱਕ ਦੋ ਦਿਨਾਂ ਦੇ ਵਿੱਚ ਲਿਫਟਿੰਗ ਨਾ ਹੋਈ ਤਾਂ ਇਹਨਾਂ ਦਾ ਜਿਹੜਾ ਧਰਨੇ ਦਾ ਸੰਘਰਸ਼ ਆ ਹੋਰ ਵੀ ਤਿੱਖਾ ਕੀਤਾ ਜਾਏਗਾ। ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਪੱਤਰਕਾਰ ਮਨਪ੍ਰੀਤ ਕੌਰ ਗੱਲ ਕਰ ਰਹੀ ਹਾਂ।
ਹਾਂਜੀ ਮੈਮ।
ਸਰ, ਅਸੀਂ ਪਿੰਡ ਈਨਾ ਬਾਜਵਾ ਦੀ ਦਾਣਾ ਮੰਡੀ ਦੇ ਵਿੱਚ ਖੜੇ ਆ, ਜਿਹੜੇ ਕਿ ਮਜ਼ਦੂਰਾਂ ਨੇ ਤੁਹਾਡੇ ਤੇ ਦੋਸ਼ ਲਗਾਇਆਗਾ ਕਿ ਜਿਹੜੀ ਕਣਕ ਪਈ ਆ ਮੰਡੀਆਂ ਦੇ ਵਿੱਚ, ਉਹਦੀ ਲਿਫਟਿੰਗ ਨਹੀਂ ਹੋ ਰਹੀ ਤੇ ਉਹ ਗੱਟਿਆਂ ਦੇ ਵਿੱਚ ਪਈ ਕਣਕ ਦਾ ਜਿਹੜਾ ਵਜ਼ਨ ਵੀ ਘਟਦਾ ਜਾ ਰਿਹਾ। ਇਹ ਕੀ ਕਾਰਨ ਹੈ, ਕਿਉਂ ਨਹੀਂ ਚੱਕੀ ਜਾ ਰਹੀ?
ਇਹਦੇ ਜੀ ਕਾਰਨ ਇਹੀ ਹੈ ਵੀ ਅਸੀਂ ਹਰ ਰੋਜ਼ ਗੱਡੀਆਂ ਮਿਲ ਲੈਂਦੇ ਆ, ਮੰਗਦੇ ਆ ਯੂਨੀਅਨ ਤੋਂ।
ਜੀ।
ਸਾਨੂੰ ਗੱਡੀਆਂ ਨਹੀਂ ਮਿਲੀਆਂ।
ਜੀ।
ਉੱਪਰੋਂ ਜਿਹੜੇ ਗੱਡੀਆਂ ਭਰ ਕੇ ਗਈਆਂ ਹੋਈਆਂ ਨੇ ਬਾਕੀ ਜਿੱਥੇ ਸੈਂਟਰ ਉਤਰਦੇ ਆ ਜੀ ਸੈਂਟਰ 'ਚ, ਵੀ ਉੱਥੇ 100 ਤੋਂ ਪਲੱਸ ਗੱਡੀ ਖੜੀ ਸੀ।
ਜੀ।
ਲੇਬਰ ਦੀ, ਠੇਕੇਦਾਰ ਕੋਲ ਲੇਬਰ ਦੀ ਕਮੀ ਸੀ।
ਜੀ।
ਵੀ ਜਿਹਨੇ ਗੱਡੀਆਂ ਉਤਾਰਨੀਆਂ ਨੇ।
ਓਕੇ।
ਉਹ ਅੱਜ ਕਹਿੰਦਾ ਵੀ ਕੱਲ ਨੂੰ ਮੈਂ ਤੁਹਾਨੂੰ ਵੱਧ ਤੋਂ ਵੱਧ ਗੱਡੀਆਂ ਲੇਬਰ ਦੇਵਾਂਗਾ, ਵੀ ਤੁਸੀਂ ਜਿੰਨਾ ਮਰਜ਼ੀ ਗੱਡੀਆਂ ਘਟਾਓ, ਵੀ ਅਸੀਂ ਸਾਰੇ ਕੱਲ 3 ਤੋਂ 4 ਦਿਨ ਵਿੱਚ ਮੈਂ ਮੰਡੀ ਖਾਲੀ ਕਰ ਦਾਂਗਾ।
ਜੀ।
ਸਾਨੂੰ ਉਹਨਾਂ ਨੇ ਇਹ ਗੱਲ ਦੱਸੀ ਹੈ ਜੀ।
ਓਕੇ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ।
2-3 ਦਿਨ ਵਿੱਚ ਸਾਰੀ ਮੰਡੀ ਖਾਲੀ ਕਰ ਦਾਂਗੇ ਜੀ।
ਓਕੇ ਜੀ, ਓਕੇ। ਸੋ ਮੈਨੂੰ ਦਿਓ ਇਜਾਜ਼ਤ ਜੀ, ਪਿੰਡ ਈਨਾ ਬਾਜਵਾ ਤੋਂ ਮਨਪ੍ਰੀਤ ਕੌਰ ਦੀ ਖਾਸ।